ਗੁਰੂ ਪਿਆਰੀ ਸਾਧ ਸੰਗਤ ਜੀ, ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ ਹੈ। ਅੱਜ ਅਸੀਂ ਪੰਥ ਦੇ ਵਿੱਚੋਂ ਜੋ ਛੇਕੀਆਂ ਹੋਈਆਂ ਸੰਪਰਦਾਵਾਂ ਹਨ, ਉਹਨਾਂ ਬਾਰੇ ਵਿਚਾਰ ਕਰਾਂਗੇ। ਤੇ ਸਤਿਗੁਰੂ ਮਹਾਰਾਜ ਜੀ ਜਿੱਥੇ ਕਹਿੰਦੇ ਨੇ ਸਾਰਿਆਂ ਨਾਲ ਪਿਆਰ ਕਰੋ, ਪਰ ਜਦੋਂ ਕੋਈ ਹੁਕਮ ਤੋਂ ਬਾਹਰ ਹੋ ਜੇ ਪਰਮੇਸ਼ਰ ਦੇ, ਫਿਰ ਉੱਥੇ ਮਹਾਰਾਜ ਕਹਿ ਦਿੰਦੇ ਆ, ਨਾਨਕ ਮਨਮੁਖਾਂ ਨਾਲੋਂ ਟੁੱਟੀ ਭਲੀ ਜਿਨ ਮਾਇਆ ਮੋਹ ਪਿਆਰ। ਕੁਝ ਇਹੋ ਜਿਹੇ ਸਾਕਤ ਬੰਦੇ ਹੁੰਦੇ ਆ ਜਿਹੜੇ ਕਿ ਜਿਨ੍ਹਾਂ ਦੀ ਸੰਗਤ ਕਰਨ ਦੇ ਨਾਲ ਸਾਡਾ ਆਚਰਣ ਖਰਾਬ ਹੋ ਜਾਂਦਾ, ਸਾਡੇ ਕਰੈਕਟਰ ਉੱਪਰ ਧੱਬੇ ਲੱਗ ਸਕਦੇ ਆ, ਤਾਂ ਉਹਨਾਂ ਨਾਲੋਂ ਸਦਾ ਦੂਰੀ ਬਣਾ ਕੇ ਰੱਖਣੀ ਚਾਹੀਦੀ ਆ। ਤਾਂ ਉਹ ਕੌਣ-ਕੌਣ ਹਨ ਤੇ ਕੀ ਕਾਰਨ ਆ, ਇਹਨਾਂ ਸੰਪਰਦਾਵਾਂ ਨੂੰ ਪੰਥ ਵਿੱਚੋਂ ਕਿਉਂ ਛੇਕ ਦਿੱਤਾ ਗਿਆ? ਅਤੇ ਜਿਨ੍ਹਾਂ ਦੀ ਮੈਂ ਗੱਲ ਕਰ ਰਿਹਾ, ਜਦੋਂ ਇਹ ਭੁੱਲ ਬਖਸ਼ਾਉਂਦੇ ਆ, ਸਤਿਗੁਰੂ ਮਹਾਰਾਜ ਜੀ ਦੇ ਪੰਥ ਵਿੱਚ ਮਿਲ ਜਾਂਦੇ ਆ ਅੰਮ੍ਰਿਤ ਛਕ ਕੇ, ਫਿਰ ਇਹਨਾਂ ਨਾਲ ਵਰਤ ਵਰਤਾਵਾ ਕੀਤਾ ਜਾ ਸਕਦਾ, ਪਰ ਉਸ ਤੋਂ ਪਹਿਲਾਂ ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਮਹਾਰਾਜ ਨੇ ਕਿਹਾ ਨਹੀਂ ਕਰਨੀ। ਤਾਂ ਆਓ ਜੀ ਜਾਣੀਏ ਕੌਣ ਆ ਉਹ। ਸਭ ਤੋਂ ਪਹਿਲਾਂ ਮੀਣੇ। ਇਹ ਮੀਣੇ ਕੌਣ ਆ? ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਤਿੰਨ ਪੁੱਤਰ ਸੀਗੇ। ਸਭ ਤੋਂ ਵੱਡੇ ਬਾਬਾ ਪ੍ਰਿਥੀ ਚੰਦ, ਉਹਨਾਂ ਤੋਂ ਛੋਟੇ ਬਾਬਾ ਮਹਾਦੇਵ ਜੀ ਤੇ ਸਭ ਤੋਂ ਛੋਟੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਬਾਬਾ ਪ੍ਰਿਥੀ ਚੰਦ ਜੀ, ਉਹਨਾਂ ਦਾ ਵਿਆਹ ਬੀਬੀ ਕਰਮੋ ਦੇ ਨਾਲ ਹੋਇਆ। ਇਹਨਾਂ ਦੀ ਜਿਹੜੀ ਔਲਾਦ ਆ, ਇਹ ਮੀਣੇ ਸੋਢੀ ਅਖਵਾਉਂਦੀ ਆ। ਬਾਬਾ ਮਹਾਦੇਵ ਜੀ ਤਾਂ ਮਸਤ ਰਹਿੰਦੇ ਸੀ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਗਿਆ ਦਾ ਪਾਲਣ ਕਰਦੇ ਸੀ, ਹਰ ਵਕਤ ਪਿਤਾ ਜੀ ਦਾ ਹੁਕਮ ਮੰਨਦੇ ਸੀ। ਸ੍ਰੀ ਗੁਰੂ ਰਾਮਦਾਸ ਜੀ ਨੇ ਗੁਰੂ ਅਰਜਨ ਦੇਵ ਜੀ ਨੂੰ ਉਹਨਾਂ ਦੇ ਗੁਣ ਵੇਖ ਕੇ ਗੁਰਤਾ ਗੱਦੀ ਦੇ ਲਾਇਕ ਜਾਣਿਆ ਤੇ ਉਹਨਾਂ ਨੂੰ ਗੁਰਤਾ ਗੱਦੀ ਨਾਲ ਜਦੋਂ ਨਿਵਾਜ ਦਿੱਤਾ, ਬਾਬਾ ਪ੍ਰਿਥੀ ਚੰਦ ਦਾ ਸੁਭਾਅ ਲਾਲਚੀ, ਕਪਟੀ ਤੇ ਹੰਕਾਰੀ ਸੀਗੇ ਉਹ ਥੋੜ੍ਹੇ। ਇਸ ਕਰਕੇ ਉਹਨਾਂ ਦਾ ਗੁਰੂ ਸਾਹਿਬ ਤੇ ਗੁਰੂ ਦੀ ਬਾਣੀ ਨਾਲ ਨਹੀਂ ਪਿਆਰ ਸੀ, ਮਾਇਆ ਨਾਲ ਪਿਆਰ ਸੀਗਾ। ਕਹਿੰਦੇ ਸੀ ਮੈਂ ਗੁਰਤਾ ਗੱਦੀ ਤੇ ਬੈਠੂੰਗਾ, ਕਬਜ਼ਾ ਕਰੂੰਗਾ, ਸੁਪਨੇ ਲੈਂਦੇ ਰਹਿੰਦੇ ਸੀ, ਛਲ ਕਪਟ ਕਰਦੇ ਸੀ। ਮਸੰਦਾਂ ਨੂੰ ਆਪਣੇ ਨਾਲ ਰਲਾ ਲਿਆ ਸੀ ਉਹਨਾਂ ਨੇ। ਮਸੰਦ ਕੌਣ ਹੁੰਦੇ ਆ, ਇਹਦਾ ਜ਼ਿਕਰ ਮੈਂ ਅੱਗੇ ਕਰਾਂਗਾ ਜੀ। ਤਾਂ ਇਸ ਤਰ੍ਹਾਂ ਜਦੋਂ ਗੁਰਿਆਈ ਪ੍ਰਾਪਤ ਤੋਂ ਪਹਿਲਾਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਲਾਹੌਰ ਗਏ ਆ, ਉਹਨਾਂ ਦੇ ਸੁਨੇਹਿਆਂ ਨੂੰ, ਚਿੱਠੀਆਂ ਨੂੰ ਇਹ ਲੁਕੋ ਲੈਂਦੇ ਸੀ, ਮਹਾਰਾਜ ਦੇ ਕੋਲ ਪਹੁੰਚਣ ਨਹੀਂ ਸੀ ਦਿੰਦੇ ਹੁੰਦੇ। ਗੁਰੂ ਜੀ ਨੇ ਫਿਰ ਉਹਨਾਂ ਦੇ ਦਿਲ ਦੀ ਇਹ ਮੰਦੀ ਭਾਵਨਾ ਜਾਣੀ ਆ ਵੀ ਮੇਰੇ ਵੱਡੇ ਪੁੱਤਰ ਇਸ ਤਰ੍ਹਾਂ ਕਰ ਰਹੇ ਆ। ਹੁਕਮ ਕੀਤਾ ਕਿ ਜਾ ਮੀਣਿਆ, ਸਾਡੇ ਨੇਤਰਾਂ ਤੋਂ ਦੂਰ ਹੋ ਜਾ, ਅਸੀਂ ਤੈਨੂੰ ਅੱਜ ਤੋਂ ਤਿਆਗਿਆ।
ਤੁਸੀਂ ਤਾਂ ਭਾਵ ਸੰਗਤ ਨਾਲ ਸਾਡਾ ਪ੍ਰੇਮ ਨਹੀਂ ਬਣਨ ਦੇ ਰਹੇ। ਤੇ ਮਹਾਰਾਜ ਸੰਗਤਾਂ ਦਾ ਬਹੁਤ ਸਤਿਕਾਰ ਕਰਦੇ ਸੀ, ਇਸ ਕਰਕੇ ਕਹਿਣਾ ਪੈ ਗਿਆ ਆਪਣੇ ਪੁੱਤਰ ਨੂੰ, ਜਾ ਮੀਣਿਆ, ਸਾਡੇ ਨੇਤਰਾਂ ਤੋਂ ਦੂਰ ਹੋ ਜਾ। ਇਸ ਕਰਕੇ ਇਹ ਮੀਣੇ ਆ, ਇਹਨਾਂ ਨਾਲ ਵਰਤ ਵਰਤਾਵਾ ਕਰਨ ਤੋਂ ਸਿੱਖ ਰਹਿਤ ਮਰਿਆਦਾ ਵਿੱਚ ਮਨ੍ਹਾ ਕੀਤਾ ਗਿਆ ਜੀ। ਕਿਉਂਕਿ ਬਾਬਾ ਪ੍ਰਿਥੀ ਚੰਦ ਜੀ ਗੁਰੂ ਅਰਜਨ ਦੇਵ ਜੀ ਜਦੋਂ ਗੱਦੀ ਤੇ ਸਜੇ ਆ, ਵੈਰ ਭਾਵਨਾ ਬੜੀ ਰੱਖੀ ਇਹਨਾਂ ਨੇ। ਗੁਰੂ ਦਰਬਾਰ ਵਿੱਚ ਆਈ ਸੰਗਤ ਤੋਂ ਮਾਇਆ ਲੈ ਲੈਣੀ ਤੇ ਉਹਦਾ ਆਪਦੇ ਹਿੱਤ ਵਾਸਤੇ ਖਰਚ ਕਰ ਦੇਣਾ। ਗੁਰੂ ਘਰ ਦਾ ਜਿਹੜਾ ਲੰਗਰ ਸੀ ਉਹਦੇ ਵਿੱਚ ਕਠਿਨਾਈ ਆਉਣ ਲੱਗੀ ਆ। ਜਦੋਂ ਇਹ ਗੱਲ ਭਾਈ ਗੁਰਦਾਸ ਜੀ ਨੂੰ ਪਤਾ ਲੱਗੀ, ਉਹਨਾਂ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਕੋਲ ਬੁਲਾ ਕੇ ਸਾਰੀਆਂ ਸੰਗਤਾਂ ਨੂੰ ਅਸਲੀਅਤ ਤੋਂ ਜਾਣੂ ਕਰਵਾਇਆ ਵੀ ਇਹ ਤੁਹਾਡੇ ਗੁਰੂ ਨਹੀਂ, ਗੁਰੂ ਤੁਹਾਡੇ ਗੁਰੂ ਅਰਜਨ ਦੇਵ ਜੀ। ਸੰਗਤ ਇਉਂ ਹੀ ਸਮਝਦੀ ਰਹੀ ਇਹ ਵੱਡੇ ਨੇ, ਹੋ ਸਕਦਾ ਇਹੀ ਗੁਰੂ ਹੋਣ ਸਾਡੇ ਅਗਲੇ। ਤਾਂ ਇਹਨਾਂ ਨੇ ਬਹੁਤ ਜ਼ਿਆਦਾ ਗਲਤ ਕੀਤਾ। ਇਸ ਕਰਕੇ ਗੁਰਮੁਖ ਪਿਆਰਿਓ, ਗੁਰੂ ਘਰ ਨਾਲ ਈਰਖਾ ਕਰਨ ਕਰਕੇ ਜਿਹੜੇ ਮੀਣੇ ਹਨ, ਜਿਹੜੇ ਬਾਬਾ ਪ੍ਰਿਥੀ ਚੰਦ ਜੀ ਨੂੰ ਮੰਨਦੇ ਆ, ਉਹ ਕਹਿ ਦਿੰਦੇ ਆ ਵੀ ਸਾਡੇ ਗੁਰੂ ਬਾਬਾ ਪ੍ਰਿਥੀ ਚੰਦ ਦਾ ਗੁਰੂ ਅਰਜਨ ਦੇਵ ਜੀ ਨਹੀਂ, ਉਹਨਾਂ ਨਾਲ ਵਰਤ ਵਰਤਾਵਾ ਕਰਨ ਤੋਂ ਮਨ੍ਹਾ ਕੀਤਾ ਹੋਇਆ। ਇਹ ਮੈਂ ਕੋਈ ਆਪਣੇ ਵੱਲੋਂ ਨਹੀਂ ਕਹਿ ਰਿਹਾ। ਕਈ ਵਾਰੀ ਸੰਗਤ ਨੂੰ ਲੱਗਦਾ ਵੀ ਜਾਣ ਬੁੱਝ ਕੇ ਕੋਈ ਆਪਣੇ ਵੱਲੋਂ ਤਾਂ ਨਹੀਂ ਕਹਿ ਰਹੇ। ਸਿੱਖ ਰਹਿਤ ਮਰਿਆਦਾ ਜੇ ਤੁਸੀਂ ਪੜ੍ਹੋਗੇ, ਉਹਦੇ ਵਿੱਚ ਲਿਖਿਆ ਹੋਇਆ ਇਹਨਾਂ ਨਾਲ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ ਜਿਹੜੇ ਮੀਣੇ ਆ। ਕਿਉਂਕਿ ਬਾਬਾ ਪ੍ਰਿਥੀ ਚੰਦ ਨੇ ਗੁਰੂ ਘਰ ਦੀ ਨਕਲ ਕੀਤੀ ਤਿਆਰ, ਅੰਮ੍ਰਿਤ ਸਰੋਵਰ ਦੀ ਨਕਲ ਵਿੱਚ ਇੱਕ ਸਰੋਵਰ ਵੀ ਤਿਆਰ ਕਰਵਾਇਆ ਜਿਹਦਾ ਨਾਂ ਦੁੱਖ ਨਿਵਾਰਨ ਰੱਖਿਆ। ਸੰਗਤਾਂ ਨੂੰ ਪੂਰੇ ਭੁਲੇਖੇ ਪਾਏ, ਮਸੰਦਾਂ ਨੂੰ ਮਾਇਆ ਦਾ ਲਾਲਚ ਦੇ ਕੇ ਦੂਰ ਦੂਰ ਭੇਜਿਆ ਵੀ ਕਹਿ ਦਿਓ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੁਕਮ ਨਾਲ ਇਹ ਸਤਯੁਗੀ ਤੀਰਥ ਪ੍ਰਗਟ ਕੀਤਾ ਵਾ। ਪ੍ਰਿਥੀ ਚੰਦ ਜੀ ਜਿਹੜੇ ਹਨ ਉਹੀ ਤੁਹਾਡੇ ਅਸਲ ਗੁਰੂ। ਪ੍ਰਚਾਰਕ ਵੀ ਉਦਾਂ ਦੇ ਨਕਲੀ ਬਣਾਏ ਗਏ, ਲਾਲਚ ਦੇਤਾ ਖਰੀਦ ਲਏ, ਪਰ ਇਹ ਮਨਸੂਬੇ ਵਿੱਚ ਕਾਮਯਾਬ ਨਹੀਂ ਹੋ ਸਕੇ ਬਾਬਾ ਪ੍ਰਿਥੀ ਚੰਦ। ਇਸ ਕਰਕੇ ਅੱਗੇ ਬਾਬਾ ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ, ਉਹਨਾਂ ਨੇ ਵੀ ਆਪਣੇ ਪਿਤਾ ਵਾਂਗ ਹੀ ਗੁਰੂ ਮਹਾਰਾਜ ਨਾਲ ਝਗੜਾ ਉਵੇਂ ਹੀ ਜਾਰੀ ਰੱਖਿਆ। ਇਹਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਇੱਕ ਜਨਮ ਸਾਖੀ ਲਿਖੀ ਜਿਹਦੇ ਵਿੱਚ ਬਹੁਤ ਗੱਲਾਂ ਗਲਤ ਲਿਖ ਦਿੱਤੀਆਂ ਜੀ, ਜੋ ਗੁਰਮਤਿ ਦੇ ਵਿਰੁੱਧ ਨੇ, ਬਿਲਕੁਲ ਢੁਕਵੀਆਂ ਨਹੀਂ, ਬਾਣੀ ਅਨੁਸਾਰ ਨਹੀਂ। ਇਸ ਕਰਕੇ ਅੱਗੇ ਬਾਬਾ ਪ੍ਰਿਥੀ ਚੰਦ ਦਾ ਪੋਤਾ ਤੇ ਸੋਢੀ ਮਿਹਰਬਾਨ ਦਾ ਪੁੱਤਰ ਹਰਜੀ ਸੋਢੀ, ਇਹਨਾਂ ਨੇ ਨਾਨਕ ਛਾਪ ਹੇਠ ਕੱਚੀ ਬਾਣੀ ਰਚੀ ਆ। ਗੁਰਬਾਣੀ ਵਿੱਚ ਰਲਾ ਪਾਉਣ ਦੇ ਬੜੇ ਯਤਨ ਕੀਤੇ ਆ ਵੀ ਮਿਲਾਵਟ ਕਰ ਦਈਏ, ਪਰ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਸ਼ਹੀਦੀ ਤੋਂ ਬਾਅਦ ਇਹਨਾਂ ਮੀਣਿਆਂ ਨੇ ਗੁਰੂ ਘਰ ਦੇ ਵਿਰੋਧ ਵਜੋਂ ਆਪਦੀ ਵੱਖਰੀ ਗੱਦੀ ਲਾ ਲਈ ਸੀਗੀ। ਤੇ ਬਾਬਾ ਪ੍ਰਿਥੀ ਚੰਦ ਆਪਣੇ ਆਪ ਨੂੰ ਪਾਤਸ਼ਾਹੀ ਛੇਵੀਂ, ਸੋਢੀ ਮਿਹਰਬਾਨ ਆਪਣੇ ਆਪ ਨੂੰ ਪਾਤਸ਼ਾਹੀ ਸੱਤਵੀਂ ਕਹਾਉਣ ਲੱਗੇ ਆ।
ਤੇ ਬਿਲਕੁਲ ਇਸੇ ਤਰ੍ਹਾਂ ਸੋਢੀ ਹਰ ਨੇ ਆਪਣੇ ਆਪ ਨੂੰ ਪਾਤਸ਼ਾਹੀ ਅੱਠਵੀਂ ਕਹਾਉਣਾ ਸ਼ੁਰੂ ਕੀਤਾ। ਇਸ ਰਚਨਾ ਕਰਕੇ ਇਹਨਾਂ ਨੇ ਆਪਣੇ ਨਾਮ ਦੇ ਨਾਲ ਮਹੱਲਾ ਅੱਠਵਾਂ ਵੀ ਲਿਖਿਆ। ਗੁਰਮੁਖ ਪਿਆਰਿਓ, ਇਸ ਕਰਕੇ ਸੋਢੀ ਹਰ ਨੇ ਆਪਣੇ ਪਿਤਾ ਦੇ ਵਾਂਗ ਬਾਣੀ ਰਚੀ, ਟੀਕੇ ਗੋਸ਼ਟੀਆਂ ਲਿਖਵਾਈਆਂ, ਬੜਾ ਕੁਝ ਮਿਲਾਵਟ ਕਰ ਦਿੱਤਾ। ਤਾਂ ਇਹ ਸਭ ਕੁਝ ਹੋਇਆ, ਇਸ ਕਰਕੇ ਇਹਨਾਂ ਨੂੰ ਫਿਰ ਪੰਥ ਵਿੱਚੋਂ ਛੇਕ ਦਿੱਤਾ ਗਿਆ ਜੀ ਕਿ ਮੀਣਿਆਂ ਦੇ ਨਾਲ ਰੋਟੀ ਬੇਟੀ ਦੀ ਸਿੱਖ ਨੇ ਸਾਂਝ ਨਹੀਂ ਕਰਨੀ। ਜਦੋਂ ਮੀਰੀ ਅਤੇ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਯੁੱਧ ਕੀਤੇ ਆ, ਮੁਗਲਾਂ ਨਾਲ ਸੰਘਰਸ਼ ਕੀਤਾ, ਅੰਮ੍ਰਿਤਸਰ ਮਹਾਰਾਜ ਨੂੰ ਛੱਡਣਾ ਪਿਆ, ਕੀਰਤਪੁਰ ਸਾਹਿਬ ਆਏ ਆ। ਉਸ ਤੋਂ ਬਾਅਦ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਉੱਪਰ ਮੀਣਾ ਸੰਪਰਦਾਵਾਂ ਨੇ ਕਬਜ਼ਾ ਕਰ ਲਿਆ ਕਿ ਅਠਾਰ੍ਹਵੀਂ ਸਦੀ ਦੇ ਦੂਜੇ ਅੱਧ ਤੱਕ ਕਾਇਮ ਰਿਹਾ। ਫਿਰ ਹਰ ਜੀ ਦੀ ਮੌਤ ਤੋਂ ਬਾਅਦ ਮੀਣਾ ਸੰਪਰਦਾਵਾਂ ਵਿੱਚ ਫੁੱਟ ਪਈ ਆ ਤੇ ਖਾਲਸੇ ਦੀ ਸਥਾਪਨਾ ਤੋਂ ਬਾਅਦ ਇਹਨਾਂ ਦਾ ਪ੍ਰਭਾਵ ਘਟਿਆ ਫੇਰ। ਇਸ ਕਰਕੇ ਭਾਈ ਇਹਨਾਂ ਨਾਲ ਮੇਲ ਨਹੀਂ ਰੱਖਣਾ, ਇਹ ਰਹਿਤ ਮਰਿਆਦਾ ਵਿੱਚ ਵਾਰ-ਵਾਰ ਕਿਹਾ ਹੋਇਆ। ਦੂਜਾ ਬਚਨ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਾਂ ਰਹਿਤ ਮਰਿਆਦਾ ਵਿੱਚੋਂ ਕਹਿ ਲਈਏ ਧੀਰ ਮੱਲੀਏ। ਧੀਰ ਮੱਲ ਕੌਣ ਸੀਗੇ? ਇਹਨਾਂ ਦਾ ਜਨਮ ਬਾਬਾ ਗੁਰਦਿੱਤਾ ਜੀ ਮਾਤਾ ਅਨੰਤੀ ਦੇ ਘਰੇ ਕਰਤਾਰਪੁਰ ਹੋਇਆ। ਇਹ ਜਿਹੜੇ ਧੀਰਮੱਲ ਸੀਗੇ, ਗੁਰੂ ਹਰਰਾਏ ਸਾਹਿਬ ਜੀ ਦੇ ਵੱਡੇ ਭਰਾ ਸੀਗੇ। ਧੀਰਮੱਲ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਕੀਰਤਪੁਰ ਸਾਹਿਬ ਦੀ ਧਰਤੀ ਤੇ ਟਿਕਾਣਾ ਨਹੀਂ ਕੀਤਾ, ਕਰਤਾਰਪੁਰ ਦੇ ਵਿੱਚ ਹੀ ਆਪਣਾ ਨਿਵਾਸ ਰੱਖਿਆ। ਉੱਥੇ ਮੁਗਲ ਬਾਦਸ਼ਾਹ ਦੀ ਇਹਨਾਂ ਨੂੰ ਸਰਪ੍ਰਸਤੀ ਮਿਲ ਗਈ, ਥੋੜ੍ਹੀ ਜਿਵੇਂ ਆਪਾਂ ਕਹਿੰਦੇ ਹਾਂ ਹਾਕਮਾਂ ਵੱਲੋਂ ਸ਼ਹਿ ਮਿਲ ਗਈ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਬਾਅਦ ਆਪਣੇ ਆਪ ਨੂੰ ਦਾਅਵੇਦਾਰ ਬਣਾ ਲਿਆ, ਗੁਰੂ ਕਹਾਉਣ ਲੱਗ ਗਿਆ ਧੀਰਮੱਲ। ਪਰ ਜਿਹੜੀ ਗੁਰਤਾ ਗੱਦੀ ਸੀ ਉਹ ਗੁਰੂ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਗੁਰੂ ਹਰਰਾਏ ਜੀ ਨੇ ਇਹ ਗੱਦੀ ਗੁਰੂ ਹਰਕ੍ਰਿਸ਼ਨ ਜੀ ਨੂੰ ਦਿੱਤੀ ਸੀਗੀ, ਜਿਸ ਕਰਕੇ ਉਸ ਤੋਂ ਬਾਅਦ ਇਹਨਾਂ ਦੇ ਮਨ ਵਿੱਚ ਈਰਖਾ ਇੰਨੀ ਆ ਗਈ, ਧੀਰ ਮੱਲ ਨੇ ਸ਼ੀਂਹੇ ਮਸੰਦ ਨਾਲ ਰਲ ਕੇ ਯੋਜਨਾ ਬਣਾਈ ਆ ਤੇ ਉਸ ਤੋਂ ਬਾਅਦ ਨੌਵੇਂ ਪਾਤਸ਼ਾਹ ਜੀ ਤੇ ਗੋਲੀ ਵੀ ਚਲਾਈ ਇਹਨਾਂ ਨੇ। ਤਾਂ ਇਹ ਜਿਹੜਾ ਘਟਨਾ ਸੀਗਾ ਉੱਥੇ ਵਾਪਰੀ ਆ, ਉਹ ਨਿਸ਼ਾਨਾ ਖੁੰਝ ਗਿਆ ਤੇ ਗੁਰੂ ਮਹਾਰਾਜ ਜੀ ਦਾ ਬਚਾਅ ਹੋ ਗਿਆ। ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਪਰ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਇੰਨੇ ਸ਼ਾਂਤੀ ਦੇ ਪੁੰਜ ਸੀ, ਉਹਨਾਂ ਨੇ ਬਾਬਾ ਧੀਰਮੱਲ ਨੂੰ ਤੇ ਕੋਈ ਮੰਦਾ ਬੋਲ ਮੂੰਹੋਂ ਨਹੀਂ ਸੀ ਕੱਢਿਆ। ਸੰਗਤਾਂ ਨੂੰ ਜਦੋਂ ਪਤਾ ਲੱਗਿਆ, ਸਾਰੇ ਪਾਸੇ ਗੱਲ ਫੈਲ ਗਈ ਆ ਕਿ ਧੀਰਮੱਲ ਆਪਦੇ ਲੁਟੇਰੇ ਸਾਥੀਆਂ ਸਮੇਤ ਖਿਸਕਿਆ ਉੱਥੋਂ। ਭਾਈ ਮੱਖਣ ਸ਼ਾਹ ਜੀ ਨੂੰ ਪਤਾ ਲੱਗਿਆ, ਉਹਨਾਂ ਨੇ ਇਹਦਾ ਪਿੱਛਾ ਕੀਤਾ, ਭੱਜੇ ਜਾਂਦੇ ਦਾ ਸਾਰਾ ਮਾਲ ਖੋਹ ਲਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਚੋਰੀ ਕਰ ਲਿਆ ਸੀ, ਉਹ ਵੀ ਇਹਨਾਂ ਤੋਂ ਵਾਪਸ ਲੈ ਲਿਆ।
ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਕੋਮਲ ਸੀਗੇ ਦਿਲ ਦੇ, ਉਹਨਾਂ ਨੇ ਸਾਰਾ ਸਮਾਨ ਵਾਪਸ ਕਰਤਾ ਸੀ। ਫੇਰ ਇੰਨੀ ਨਿਮਰਤਾ ਸੀ ਗੁਰੂ ਜੀ ਵਿੱਚ, ਪਰ ਫਿਰ ਵੀ ਇੰਨਾ ਕੁਝ ਹੋ ਗਿਆ। ਧੀਰਮੱਲ ਨੇ ਸਾਰੀ ਉਮਰ ਮਹਾਰਾਜ ਨਾਲ ਵੈਰ ਹੀ ਰੱਖਿਆ, ਸਾਰੇ ਗੁਰੂਆਂ ਨਾਲ। ਗੁਰਤਾ ਗੱਦੀ ਦੀ ਪ੍ਰਾਪਤੀ ਲਈ ਇੰਨੇ ਯਤਨ ਕੀਤੇ ਸਿਰ ਤੋੜ, ਪਰ ਕਾਮਯਾਬੀ ਨਹੀਂ ਮਿਲੀ। ਫਿਰ ਸੰਨ ਸੋਲਾਂ ਸੌ ਸਤੱਤਰ ਵਿੱਚ ਕਰਤਾਰਪੁਰ ਦੀ ਧਰਤੀ ਤੇ ਇਹਨਾਂ ਦਾ ਦੇਹਾਂਤ ਹੋ ਗਿਆ। ਤਾਂ ਇਹਨਾਂ ਦੀ ਜਿਹੜੀ ਸੰਤਾਨ ਆ, ਉਹ ਕਰਤਾਰਪੁਰ ਦੇ ਸੋਢੀ ਅਖਵਾਉਂਦੇ ਆ। ਇਸ ਕਰਕੇ ਇਹਨਾਂ ਨੇ ਇੰਨਾ ਕੁਝ ਕੀਤਾ ਗੁਰੂ ਘਰ ਦੇ ਨਾਲ, ਜਿਹਦੇ ਕਰਕੇ ਸਿੱਖ ਰਹਿਤ ਮਰਿਆਦਾ ਅਨੁਸਾਰ ਧੀਰ ਮੱਲੀਆਂ ਦੇ ਨਾਲ ਇਹ ਰੋਟੀ ਬੇਟੀ ਦੀ ਸਾਂਝ ਨਹੀਂ ਕਰਨੀ, ਇਹ ਵੀ ਰਹਿਤ ਮਰਿਆਦਾ ਵਿੱਚ ਹੀ ਲਿਖਿਆ ਹੋਇਆ ਜੀ। ਤਾਂ ਇਸ ਤੋਂ ਅੱਗੇ ਆ ਜਾਂਦੇ ਆ ਰਾਮ ਰਾਈਏ। ਰਾਮ ਰਾਏ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਵੱਡੇ ਪੁੱਤਰ ਸੀਗੇ। ਇਹਨਾਂ ਦਾ ਜਨਮ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੋਇਆ। ਜਦੋਂ ਔਰੰਗਜ਼ੇਬ ਦੇ ਦਰਬਾਰ ਵਿੱਚ ਗਏ ਆ, ਉੱਥੇ ਇੱਕ ਦੋ ਨਹੀਂ, ਇਹਨਾਂ ਨੇ ਕਈ ਕਰਾਮਾਤਾਂ ਦਿਖਾਈਆਂ, ਕਿਹਾ ਜਾਂਦਾ ਬਹੱਤਰ ਸੀਗੀਆਂ। ਫਿਰ ਔਰੰਗਜ਼ੇਬ ਪ੍ਰਭਾਵਿਤ ਹੋ ਗਿਆ। ਉਹਨੇ ਸੋਚਿਆ ਬਾਬਾ ਰਾਮ ਰਾਏ ਜੀ ਹੀ ਗੱਦੀ ਤੇ ਬੈਠਣੇ ਚਾਹੀਦੇ ਆ। ਇਹਨਾਂ ਨੇ ਬਾਣੀ ਦੀ ਪੰਕਤੀ ਬਦਲਤੀ। ਔਰੰਗਜ਼ੇਬ ਨੂੰ ਖੁਸ਼ ਕਰਨ ਲਈ ਉੱਥੇ ਮਿੱਟੀ ਮੁਸਲਮਾਨ ਕੀ ਦੀ ਜਗ੍ਹਾ ਮਿੱਟੀ ਬੇਈਮਾਨ ਕੀ ਕਹਿ ਦਿੱਤਾ। ਤੇ ਉਦੋਂ ਫਿਰ ਮਹਾਰਾਜ ਨੂੰ ਜਦੋਂ ਪਤਾ ਲੱਗਿਆ ਗੁਰੂ ਹਰਿ ਰਾਏ ਸਾਹਿਬ ਜੀ ਨੂੰ, ਤਾਂ ਉਹਨਾਂ ਨੇ ਇਹ ਗੱਲ ਨੂੰ ਆਖਿਆ ਵੀ ਬਾਣੀ ਦੀ ਬੇਅਦਬੀ ਕਰਤੀ ਆ, ਹੁਣ ਵੀ ਸਾਡੇ ਮੱਥੇ ਨਾ ਲੱਗੇ। ਔਰੰਗਜ਼ੇਬ ਨੂੰ ਤੁਸੀਂ ਖੁਸ਼ ਕਰ ਲਿਆ, ਪਰ ਗੁਰਬਾਣੀ ਦੀ ਪੰਕਤੀ ਬਦਲ ਦਿੱਤੀ। ਤਾਂ ਫਿਰ ਉਹਨਾਂ ਨੇ ਆਪਣੇ ਛੋਟੇ ਪੁੱਤਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਤੇ ਬਿਠਾਇਆ। ਤੇ ਸਾਧ ਸੰਗਤ ਜੀ, ਬਾਬਾ ਰਾਮ ਰਾਏ ਜੀ ਦੀਆਂ ਕਰਾਮਾਤਾਂ ਤੋਂ ਪ੍ਰਭਾਵਿਤ ਹੋ ਕੇ ਔਰੰਗਜ਼ੇਬ ਚਾਹੁੰਦਾ ਸੀ ਗੱਦੀ ਬਾਬਾ ਰਾਮ ਰਾਏ ਜੀ ਨੂੰ ਹੀ ਮਿਲਣੀ ਚਾਹੀਦੀ ਆ, ਸਿੱਖ ਪੰਥ ਦੀ ਗੱਦੀ ਤੇ ਇਹਨਾਂ ਨੂੰ ਬਿਠਾਇਆ ਜਾਵੇ। ਇਸੇ ਨੀਤੀ ਤਹਿਤ ਉਹਨੇ ਪਹਿਲਾਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ, ਫਿਰ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਮੁਗਲ ਦਰਬਾਰ ਵਿੱਚ ਹਾਜ਼ਰ ਹੋਣ ਲਈ ਦਿੱਲੀ ਸੱਦਿਆ। ਅੰਤ ਬਾਬਾ ਰਾਮ ਰਾਏ ਹਰਿਦੁਆਰ ਤੋਂ ਉੱਪਰ ਜਿਹੜੀ ਦੂਨ ਆ, ਇਹਨੂੰ ਦੇਹਰਾਦੂਨ ਵੀ ਕਿਹਾ ਜਾਂਦਾ, ਉੱਥੇ ਰਹਿਣ ਲੱਗ ਗਏ ਸੀਗੇ। ਇਤਿਹਾਸ ਵਿੱਚ ਇੱਕ ਹੋਰ ਕਥਾ ਆਉਂਦੀ ਆ, ਜਦੋਂ ਬਾਬਾ ਰਾਮ ਰਾਏ ਜੀ ਸਮਾਧੀ ਵਿੱਚ ਸੀਗੇ, ਮਸੰਦਾਂ ਨੇ ਇਹਨਾਂ ਨੂੰ ਮੁਰਦਾ ਆਖ ਕੇ ਇਹਨਾਂ ਦੇ ਸਰੀਰ ਦਾ ਸੰਸਕਾਰ ਕਰਤਾ ਸੀ। ਤੇ ਬਾਬਾ ਰਾਮ ਰਾਏ ਜੀ ਦੀ ਪਤਨੀ ਮਾਤਾ ਪੰਜਾਬ ਕੌਰ ਇੰਨੀ ਦੁਖੀ ਹੋ ਗਈ, ਉਹਨੇ ਫਿਰ ਕਲਗੀਧਰ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਪੌਂਟੇ ਤੋਂ ਦੇਹਰਾਦੂਨ ਆਏ ਆ, ਮਸੰਦਾਂ ਨੂੰ ਸਜ਼ਾ ਦਿੱਤੀ ਹੈ। ਤਾਂ ਯੂਪੀ ਤੋਂ ਜਦੋਂ ਆਪਾਂ ਹਰਿਦੁਆਰ ਜਾਂਦੇ ਆ, ਉੱਥੋਂ ਚਾਲੀ ਕੁ ਮੀਲ ਦੇ ਫਾਸਲੇ ਤੇ ਇਹ ਦੂਨ ਦੇ ਵਿੱਚ ਬਾਬਾ ਰਾਮ ਰਾਏ ਜੀ ਦੀ ਸਮਾਧੀ ਬਣੀ ਹੋਈ ਹੈ, ਉੱਦਾਂ ਹੀ ਜਿੱਦਾਂ ਉੱਥੇ ਉਹ ਸਭ ਕੁਝ ਹੋਇਆ ਵਾਪਰਿਆ। ਪਰ ਇਹ ਬਾਬਾ ਰਾਮ ਰਾਏ ਜੀ ਨੇ ਗੁਰਬਾਣੀ ਦੀ ਪੰਕਤੀ ਬਦਲਤੀ ਸੀ ਤੇ ਉਸ ਤੋਂ ਬਾਅਦ ਫਿਰ ਇਹਨਾਂ ਨੇ ਇਹ ਗੱਲ ਦੀ ਮਾਫੀ ਵੀ ਮੰਗ ਲਈ ਸੀਗੀ ਵੀ ਮੈਥੋਂ ਭੁੱਲ ਹੋਈ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਮਾਫੀ ਵੀ ਮੰਗੀ ਇੱਕ ਵਾਰ, ਕਈ ਇਤਿਹਾਸਕਾਰ ਕਹਿੰਦੇ ਆ। ਪਰ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਵੀ ਇਹ ਜਿਹੜੀ ਸੰਪਰਦਾ ਵਾ, ਇਹ ਛੇਕੀ ਹੋਈ ਆ ਪੰਥ ਵਿੱਚੋਂ। ਜਿਹੜੇ ਰਾਮ ਰਾਈਏ ਆ, ਬਾਬਾ ਰਾਮ ਰਾਏ ਜੀ ਨੂੰ ਮੰਨਣ ਵਾਲੇ, ਉਹਨਾਂ ਨਾਲ ਵੀ ਸਿੱਖ ਨੇ ਸਾਂਝ ਨਹੀਂ ਰੱਖਣੀ। ਤਾਂ ਜੋ ਰਹਿਤ ਮਰਿਆਦਾ ਵਿੱਚ ਲਿਖਿਆ ਹੋਇਆ ਫਿਰ ਉਹ ਆਪਾਂ ਨੂੰ ਮੰਨਣਾ ਪੈਂਦਾ, ਇਸ ਕਰਕੇ ਮੰਨਣਾ ਵੀ ਚਾਹੀਦਾ। ਤਾਂ ਰਾਮ ਰਾਈਏ ਜਿਹੜੇ ਹਨ, ਇਹਨਾਂ ਨਾਲ ਵੀ ਆਪਾਂ ਸਾਂਝ ਨਹੀਂ ਰੱਖਣੀ। ਜਿਹੜੇ ਗੁਰੂ ਹਰਕ੍ਰਿਸ਼ਨ ਜੀ ਦੇ ਸਿੱਖ ਨਹੀਂ, ਜਿਹੜੇ ਬਾਬਾ ਰਾਮ ਰਾਏ ਜੀ ਦੇ ਸਿੱਖ ਬਣਦੇ ਆ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਕਿ ਕਰਾਮਾਤਾਂ ਦਿਖਾਉਂਦੇ ਆ, ਇਹਨਾਂ ਨੂੰ ਮੰਨਦੇ ਆ, ਗੁਰੂ ਜੀ ਨੂੰ ਨਹੀਂ ਮੰਨਦੇ, ਤਾਂ ਫਿਰ ਸਾਧ ਸੰਗਤ ਜੀ, ਤਾਂ ਉਹ ਸਿੱਖ ਕੌਮ ਦੇ ਮਹਾਨ ਵਿਦਵਾਨ, ਉਹਨਾਂ ਨੇ ਜਦੋਂ ਰਹਿਤ ਮਰਿਆਦਾ ਬਣਾਈ ਆ, ਫਿਰ ਇਹਨਾਂ ਨੂੰ ਵੀ ਪੰਥ ਵਿੱਚੋਂ ਛੇਕ ਦਿੱਤਾ, ਇਹਨਾਂ ਨਾਲ ਵੀ ਰੋਟੀ ਬੇਟੀ ਦੀ ਕੋਈ ਸਾਂਝ ਨਹੀਂ ਰੱਖਣੀ, ਇਹ ਮਰਿਆਦਾ ਵਿੱਚ ਆ। ਅੱਗੇ ਜਦੋਂ ਆਪਾਂ ਵੇਖਦੇ ਹਾਂ ਤਾਂ ਮਸੰਦ ਨੇ, ਇਹ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਨੇ ਜਦੋਂ ਬਾਈ ਮੰਜੀਆਂ ਸਥਾਪਿਤ ਕੀਤੀਆਂ, ਇਹ ਮਸੰਦ ਸ਼ਬਦ ਅਸਲ ਵਿੱਚ ਅਰਬੀ ਭਾਸ਼ਾ ਦਾ ਸ਼ਬਦ ਆ ਜੀ। ਇਹ ਮਨਸਦ ਤੋਂ ਹੋਂਦ ਵਿੱਚ ਆਇਆ ਸੀਗਾ, ਇਹਦੇ ਅਰਥ ਆ ਗੱਦੀ ਤੇ ਬੈਠਣ ਵਾਲਾ। ਇਹ ਸਿੱਖੀ ਦਾ ਪ੍ਰਚਾਰ ਕਰਨ ਲਈ ਥਾਪੇ ਗਏ ਸੀਗੇ। ਗੁਰੂ ਅਮਰਦਾਸ ਜੀ ਮਹਾਰਾਜ ਨੇ ਬਾਈ ਮੰਜੀਆਂ ਥਾਪੀਆਂ। ਇਹ ਕੀ ਕਰਦੇ ਸੀ? ਸਾਰਾ ਸਾਲ ਪ੍ਰਚਾਰ ਕਰਦੇ ਹੁੰਦੇ ਸੀ। ਸਾਲ ਦੇ ਵਿੱਚ ਇੱਕ ਦੋ ਵਾਰ ਮਹਾਰਾਜ ਕੋਲ ਆਉਂਦੇ ਸੀ, ਇਲਾਕੇ ਦੀ ਖਬਰ ਗੁਰੂ ਜੀ ਨੂੰ ਦੱਸਦੇ ਸੀ, ਜੋ ਸੰਗਤਾਂ ਵੱਲੋਂ ਕਾਰ ਭੇਟਾ ਦਿੱਤੀ ਜਾਂਦੀ ਸੀ ਤੇ ਉਹ ਮਹਾਰਾਜ ਨੂੰ ਭੇਟ ਕਰਦੇ ਸੀਗੇ। ਇਹਦੇ ਨਾਲ ਫਿਰ ਸੰਗਤਾਂ ਵਿੱਚ ਪ੍ਰਚਾਰ ਵੀ ਹੁੰਦਾ ਸੀ, ਉਹਨਾਂ ਦਾ ਦਸਵੰਧ ਵੀ ਪਹੁੰਚ ਜਾਂਦਾ ਸੀ। ਚੌਥੇ ਪਾਤਸ਼ਾਹ ਜੀ ਨੇ, ਸ੍ਰੀ ਗੁਰੂ ਰਾਮਦਾਸ ਜੀ ਨੇ ਇਹਨਾਂ ਨੂੰ ਹੋਰ ਅੱਗੇ ਵਧਾਇਆ ਇਸ ਪ੍ਰਥਾ ਨੂੰ। ਤਾਂ ਜਦੋਂ ਇਹ ਕਾਰ ਭੇਟਾ ਦੇ ਦਿੰਦੇ ਸੀ, ਉਹਦੇ ਨਾਲ ਹੀ ਧਰਮਸ਼ਾਲਾ ਬਣਾਈਆਂ ਜਾਂਦੀਆਂ ਸੀ, ਗੁਰੂ ਦਰਬਾਰ ਦੇ ਲੰਗਰ ਵੀ ਚੱਲਦੇ ਸੀ, ਬਹੁਤ ਪ੍ਰੇਮ ਹੁੰਦਾ ਸੀਗਾ। ਹੌਲੀ ਹੌਲੀ ਇਹ ਮਸੰਦ ਪ੍ਰਥਾ ਜਿਹੜੀ ਸੀ, ਸ੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਮੰਨਿਆ ਜਾਂਦਾ ਆਰੰਭ ਹੋਈ ਆ, ਪਰ ਇਹਦਾ ਪੂਰਾ ਵਿਕਾਸ ਅੱਗੇ ਜਾ ਕੇ ਗੁਰੂ ਅਰਜਨ ਦੇਵ ਜੀ ਦੇ ਸਮੇਂ ਵਿੱਚ ਹੋਇਆ।
ਉਸ ਤੋਂ ਬਾਅਦ ਬੜੀ ਇਹਨਾਂ ਦੇ ਕਰਕੇ ਪ੍ਰਚਾਰ ਹੋਇਆ। ਪਾਣੀ ਦੀ ਥੁੜ ਤੋਂ ਬਚਣ ਲਈ ਖੂਹ ਲਵਾਏ ਆ ਮਹਾਰਾਜ ਨੇ, ਸਰੋਵਰ ਬਣਾਏ ਆ, ਬੌੜੀਆਂ ਬਣਵਾਈਆਂ, ਲੰਗਰ ਦਾ ਪ੍ਰਬੰਧ ਹੋਇਆ, ਬਹੁਤ ਕੁਝ ਚੰਗਾ ਹੋ ਰਿਹਾ ਸੀਗਾ। ਪਰ ਸਮਾਂ ਪਾ ਕੇ ਇਹਨਾਂ ਦੇ ਅੰਦਰ ਹਉਮੈ ਆ ਗਈ ਮਸੰਦਾਂ ਅੰਦਰ। ਇਹ ਮਸੰਦ ਜਿਹੜੇ ਸੀਗੇ ਤੇ ਸਮਾਂ ਪਾ ਕੇ ਭ੍ਰਿਸ਼ਟ ਹੋ ਗਏ। ਦਸਵੇਂ ਪਾਤਸ਼ਾਹ ਜੀ ਦੇ ਸਮੇਂ ਕੁਰੀਤੀਆਂ ਇੰਨੀਆਂ ਪੈਦਾ ਹੋ ਗਈਆਂ, ਇਹ ਸੰਗਤ ਨੂੰ ਨੀਵਾਂ, ਆਪਣੇ ਆਪ ਨੂੰ ਗੁਰੂ ਕਹਾਉਣ ਲੱਗ ਗਏ। ਇਹ ਕਹਿੰਦੇ ਗੁਰੂ ਸਾਡੇ ਕਰਕੇ ਹੀ ਆ, ਜੇ ਅਸੀਂ ਪ੍ਰਚਾਰ ਕਰਦੇ ਹਾਂ ਗੁਰੂ ਦਾ ਦੂਰ ਦੂਰ ਇਲਾਕਿਆਂ ਵਿੱਚ, ਫਿਰ ਗੁਰੂ ਦੀ ਸੋਭਾ ਨਹੀਂ, ਗੁਰੂ ਕੀ ਆ, ਇਸ ਤਰ੍ਹਾਂ ਕਹਿਣਾ ਸ਼ੁਰੂ ਕਰ ਦਿੱਤਾ। ਤਾਂ ਮਹਾਰਾਜ ਦਸਵੇਂ ਪਾਤਸ਼ਾਹ ਜੀ ਨੂੰ ਇਹਨਾਂ ਦੀਆਂ ਕਰਤੂਤਾਂ ਦਾ ਪਤਾ ਉਦੋਂ ਲੱਗਾ ਜਦੋਂ ਮਹਾਰਾਜ ਜੀ ਨੇ ਇਹਨਾਂ ਮਸੰਦਾਂ ਨੂੰ ਸ਼ਸਤਰ ਭੇਟ ਲੈ ਕੇ ਪੁੱਜਣ ਦਾ ਆਦੇਸ਼ ਦਿੱਤਾ, ਹਦਾਇਤਾਂ ਦਿੱਤੀਆਂ, ਇਹਨਾਂ ਨੇ ਮੰਨੀ ਨਹੀਂ। ਇਹ ਅਨੰਦਪੁਰ ਸਾਹਿਬ ਵੱਲ ਆਏ ਨਹੀਂ। ਮਹਾਰਾਜ ਜੀ ਦਾ ਜਦੋਂ ਉਪਦੇਸ਼ ਹੋਇਆ, ਉਹਨਾਂ ਨੇ ਕਿਹਾ ਤੁਸੀਂ ਆਓ, ਇਹਨਾਂ ਨੇ ਹਾਮੀ ਨਹੀਂ ਭਰੀ, ਕਿਉਂਕਿ ਚੋਰ ਸੀਗੇ, ਖਾ ਖਾ ਕੇ ਪੂਜਾ ਦਾ ਧਾਨ ਮਲੀਨ ਹੋ ਚੁੱਕੇ ਸੀਗੇ, ਆਲਸੀ ਹੋ ਗਏ, ਵਿਹਲੜ ਹੋ ਗਏ ਸੀਗੇ। ਇਹਨਾਂ ਨੇ ਦਸਵੇਂ ਪਾਤਸ਼ਾਹ ਜੀ ਨੂੰ ਇਹ ਵੀ ਕਹਿਤਾ ਸੀ ਵੀ ਗੁਰੂ ਜੀ ਦੇਖੋ, ਤੁਸੀਂ ਸੰਗਤਾਂ ਤੋਂ ਜੋ ਕਾਰ ਭੇਟਾ ਲੈਂਦੇ ਹੋ, ਇਹ ਦਸਵੰਧ, ਇਹਦੇ ਕਰਕੇ ਸੰਗਤਾਂ ਦੁਖੀ ਹੁੰਦੀਆਂ, ਸੰਗਤਾਂ ਨੂੰ ਕੁਝ ਹੋਰ ਕਹਿਣਾ, ਗੁਰੂ ਜੀ ਨੂੰ ਕੁਝ ਹੋਰ ਕਹਿਣਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇੱਕ ਵਾਰ ਕੁਝ ਭੰਡ ਆਏ ਜਿਹੜੇ ਹਾਸਾ ਮਖੌਲ ਕਰਦੇ ਹੁੰਦੇ ਆ ਪਿੰਡਾਂ ਦੇ ਵਿੱਚ, ਉਹਨਾਂ ਨੇ ਨਾਟਕੀ ਢੰਗ ਨਾਲ ਇਹਨਾਂ ਦੀਆਂ ਕੁਰੀਤੀਆਂ ਦਾ ਪਰਦਾ ਚੁੱਕਿਆ। ਭਰੇ ਦੀਵਾਨ ਵਿੱਚ ਮਸੰਦਾਂ ਦੀ ਜਦੋਂ ਨਕਲ ਲਾਹੀ ਆ ਨਾ, ਇੰਨਾ ਭਿਆਨਕ ਤੇ ਦਰਦਨਾਕ ਦ੍ਰਿਸ਼ ਸੀਗਾ, ਸਾਰੀ ਸੰਗਤ ਕੰਬ ਗਈ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਵਿਸਾਖੀ ਦੇ ਮੌਕੇ ਤੇ ਇਹਨਾਂ ਮਸੰਦਾਂ ਦੀਆਂ ਕੀਤੀਆਂ ਗਲਤੀਆਂ ਦੀ ਸਜ਼ਾ ਇਹਨਾਂ ਨੂੰ ਦਿੱਤੀ। ਅੱਗੋਂ ਤੋਂ ਮਸੰਦ ਪ੍ਰਥਾ ਖਤਮ ਕਰਕੇ ਫੈਸਲਾ ਸੁਣਾਇਆ, ਅੱਜ ਤੋਂ ਬਾਅਦ ਜੋ ਵੀ ਸੰਗਤ ਨੇ ਭੇਟ ਦੇਣੀ ਆ, ਪ੍ਰੇਮ ਦੀ ਭੇਟਾ, ਉਹ ਇੱਥੇ ਸਿੱਧਾ ਸਾਨੂੰ ਦੇਵੇਗਾ। ਇਹ ਮਸੰਦ ਆ ਜਿਹੜੇ ਰੁਕਾਵਟ ਨੇ, ਇਹਨਾਂ ਦੀਆਂ ਗੱਦੀਆਂ ਅੱਜ ਤੋਂ ਖਤਮ ਨੇ। ਇਸ ਤਰ੍ਹਾਂ ਮਹਾਰਾਜ ਨੇ ਵੀ ਕਹਿ ਦਿੱਤਾ, ਭਾਈ ਸਿੱਖੋ, ਜੇ ਇੱਕ ਪਾਸੇ ਖੂਨੀ ਹਾਥੀ ਆਉਂਦਾ ਹੋਵੇ, ਦੂਜੇ ਪਾਸੇ ਤੋਂ ਮਸੰਦ ਆਉਂਦਾ ਹੋਵੇ, ਮਸੰਦ ਵਾਲੇ ਪਾਸੇ ਨਹੀਂ ਜਾਣਾ, ਖੂਨੀ ਹਾਥੀ ਵਾਲੇ ਪਾਸੇ ਚਲੇ ਜਾਣਾ ਭਾਵੇਂ, ਭਾ ਮਸੰਦ ਖੂਨੀ ਹਾਥੀ ਨਾਲੋਂ ਵੀ ਮਾੜਾ ਹੈ। ਇਸ ਕਰਕੇ ਮਹਾਰਾਜ ਨੇ ਇਹ ਆਖਿਆ ਵੀ ਇਹਨਾਂ ਨਾਲ ਨਾਤਾ ਨਹੀਂ ਰੱਖਣਾ। ਮਸੰਦਾਂ ਦੀਆਂ ਗਲਤੀਆਂ ਕਰਕੇ ਪ੍ਰਥਾ ਸਮਾਪਤ ਹੋ ਗਈ। ਇਸ ਥਾਂ ਤੇ ਹੀ ਗੁਰੂ ਜੀ ਨੇ ਵਿਸਾਖੀ ਵਾਲੇ ਦਿਨ ਪੰਜ ਪਿਆਰਿਆਂ ਦੀ ਚੋਣ ਕਰਕੇ ਉਹ ਖਾਲਸਾ ਪੰਥ ਦੀ ਸਾਜਨਾ ਕੀਤੀ। ਰਹਿਤ ਮਰਿਆਦਾ ਵੀ ਮਹਾਰਾਜ ਨੇ ਦੱਸ ਦਿੱਤੀ। ਉਸੇ ਰਹਿਤ ਮਰਿਆਦਾ ਵਿੱਚ ਮਸੰਦਾਂ ਨਾਲ ਮੇਲ ਨਹੀਂ ਕਰਨਾ, ਇਹ ਦਸਵੇਂ ਪਾਤਸ਼ਾਹ ਜੀ ਨੇ ਹੀ ਆਖਿਆ ਸੀਗਾ। ਤਾਂ ਗੁਰਮੁਖ ਪਿਆਰਿਓ, ਇਸ ਤੋਂ ਇਲਾਵਾ ਕੁੜੀ ਮਾਰ, ਜਿਹੜੇ ਕੁੜੀਆਂ ਨੂੰ ਮਾਰਦੇ ਆ, ਕੁੱਖ ਦੇ ਵਿੱਚ ਭਾਵੇਂ ਜੰਮਣ ਤੋਂ ਬਾਅਦ, ਉਹਨਾਂ ਨਾਲ ਵੀ ਸਾਂਝ ਨਹੀਂ ਰੱਖਣੀ, ਕਿਉਂਕਿ ਉਹ ਬੇਟੀਆਂ, ਉਹ ਧੀਆਂ ਜਿਹੜੀਆਂ ਵੱਡੇ ਹੋ ਕੇ ਵਿਆਹੀਆਂ ਜਾਂਦੀਆਂ ਨੇ, ਰਾਜਿਆਂ ਨੂੰ, ਮਹਾਂਪੁਰਖਾਂ ਨੂੰ, ਸੰਤਾਂ ਨੂੰ, ਯੋਧਿਆਂ ਨੂੰ, ਫਕਰਾਂ ਨੂੰ, ਦਰਵੇਸ਼ਾਂ ਨੂੰ ਜਨਮ ਦਿੰਦੀਆਂ ਨੇ, ਉਹਨਾਂ ਨੂੰ ਭਲਾ ਕਿਉਂ ਮਾਰਿਆ ਜਾਏ? ਫੇਰ ਇਸ ਤੋਂ ਬਾਅਦ ਨੜੀ ਮਾਰ, ਜਿਹੜੇ ਹੁੱਕਾ ਪੀਂਦੇ, ਇਹਨਾਂ ਨਾਲ ਵੀ ਮਹਾਰਾਜ ਨੇ ਆਖਿਆ ਨਾਤਾ ਨਹੀਂ ਰੱਖਣਾ ਜੀ। ਸਿੱਖ ਨੇ, ਸਿੰਘ ਨੇ, ਖਾਲਸੇ ਨੇ ਨੜੀ ਮਾਰ, ਕੁੜੀ ਮਾਰ, ਤੰਬਾਕੂ ਵਰਤਣ ਵਾਲੇ, ਸਿਰਗੁੰਮ, ਜਿਹੜੇ ਸਿੱਖਾਂ ਦੇ ਘਰੇ ਜਨਮ ਲੈ ਕੇ ਕੇਸ ਕਟਾ ਦਿੰਦੇ ਆ। ਦੇਖੋ ਜੀ, ਇਹ ਇੱਕ ਰਹਿਤ ਮਰਿਆਦਾ, ਕੇਸ ਰੱਖਣਾ, ਦਾੜ੍ਹਾ ਪ੍ਰਕਾਸ਼ ਕਰਨਾ ਗੁਰੂ ਦਾ ਹੁਕਮ, ਜਿਹੜਾ ਨਹੀਂ ਮੰਨਦਾ ਇਹ ਉਹਦੀ ਆਪਣੀ ਮਰਜ਼ੀ ਆ, ਉਹ ਮਨ ਪਿੱਛੇ ਲੱਗਿਆ ਹੋਇਆ। ਤੇ ਗੁਰੂ ਜੀ ਨੇ ਇਹੋ ਜਿਹੇ ਲੋਕਾਂ ਨਾਲ ਰੋਟੀ ਬੇਟੀ ਦੀ ਸਾਂਝ ਕਰਨ ਤੋਂ ਮਨ੍ਹਾ ਕੀਤਾ। ਜਦੋਂ ਆਪਾਂ ਇਸ ਤਰ੍ਹਾਂ ਕਹਿ ਦਿੰਦੇ ਆ, ਉਦੋਂ ਕਈ ਕਹਿ ਦਿੰਦੇ ਆ ਜੀ ਸਾਡਾ ਦਿਲ ਸਾਫ਼ ਆ, ਸਾਨੂੰ ਕੇਸ ਰੱਖਣ ਦੀ ਕੀ ਲੋੜ ਆ, ਸਾਡੇ ਅੰਦਰ ਸਿੱਖੀ ਆ। ਜੇ ਤੁਹਾਡੇ ਅੰਦਰ ਸਿੱਖੀ ਆ ਤੇ ਉਹ ਬਾਹਰ ਵੀ ਆਉਣੀ ਚਾਹੀਦੀ ਆ ਜੀ। ਜਿਹੜੇ ਦਰਖਤ ਦੀਆਂ ਜੜ੍ਹਾਂ ਹਰੀਆਂ ਹੁੰਦੀਆਂ, ਉਹ ਬਾਹਰ ਆਉਂਦੀਆਂ, ਟਾਹਣੀਆਂ ਨਿਕਲਦੀਆਂ ਨੇ, ਕਰੂੰਬਲਾਂ ਫੁੱਟਦੀਆਂ ਨੇ, ਪੱਤੇ ਉੱਗਦੇ ਆ, ਸਭ ਕੁਝ ਹੁੰਦਾ। ਤਾਂ ਇਹ ਚੀਜ਼ ਤੁਹਾਨੂੰ ਨਹੀਂ ਕਰਨੀ ਚਾਹੀਦੀ। ਇੱਥੇ ਕਹਿ ਦੇਣਾ ਚਾਹੀਦਾ, ਹਾਂ ਮੈਂ ਗਲਤ ਹਾਂ, ਮੈਂ ਬਹਾਨੇ ਲਾ ਰਿਹਾ, ਜੱਕਾਂ ਤੱਕਾਂ ਕਰ ਰਿਹਾ, ਹੀਲੇ ਤੇ ਹੁੱਜਤਾਂ ਨਹੀਂ ਹੈਗੇ ਪਰਮਾਰਥ ਦੇ ਰਾਹ ਤੇ। ਤੇ ਜਦੋਂ ਥੋੜ੍ਹਾ ਜਿਹਾ ਕਹਿ ਦਈਏ ਵੀ ਕੇਸ ਰੱਖ ਲਓ ਭਾਈ, ਮਹਾਰਾਜ ਨੇ ਇਸ ਤਰ੍ਹਾਂ ਮਰਿਆਦਾ ਵਿੱਚ ਕਿਹਾ, ਫਿਰ ਕਹਿਣਗੇ ਆਪਣੇ ਕੋਲੋਂ ਕਹੀ ਜਾਂਦੇ ਆ, ਇਹ ਤਾਂ ਗੁਰੂ ਜੀ ਨੇ ਕਿਹਾ ਹੀ ਨਹੀਂ ਹੋਣਾ, ਇਹ ਰਹਿਤ ਮਰਿਆਦਾ ਆਪਣੀ ਬਣਾਈ ਆ। ਇਹ ਵਿਦਵਾਨ ਜਿਹੜੇ ਸਿੱਖ ਕੌਮ ਦੇ ਬਹੁਤ ਸਿਆਣੇ ਵਿਦਵਾਨਾਂ ਨੇ ਬਣਾਈ ਹੋਈ ਆ ਰਹਿਤ ਮਰਿਆਦਾ, ਤੇ ਅਕਾਲ ਤਖਤ ਸਾਹਿਬ ਦਾ ਹੁਕਮ ਵੀ ਆ ਕੇਸ ਰੱਖਣੇ ਚਾਹੀਦੇ ਆ। ਤਾਂ ਸਿਰਗੁੰਮ, ਨੜੀ ਮਾਰ, ਕੁੜੀ ਮਾਰ, ਮੀਣੇ, ਰਾਮ ਰਾਈਏ ਤੇ ਮਸੰਦ, ਇਹ ਛੇ ਸੱਤ ਤਰ੍ਹਾਂ ਦੀਆਂ ਜਿਹੜੀਆਂ ਸੰਪਰਦਾਵਾਂ ਸੀਗੀਆਂ ਜਾਂ ਜੋ ਕਰਮ ਕਰਦੇ ਸੀਗੇ ਲੋਕ, ਇਹਨਾਂ ਨਾਲ ਨਾਤਾ ਨਹੀਂ ਰੱਖਣਾ ਮਹਾਰਾਜ ਨੇ ਕਿਹਾ। ਇਹਦੇ ਵਿੱਚੋਂ ਕੁਝ ਸੰਪਰਦਾਵਾਂ ਨੇ ਜਿਹੜੀਆਂ ਚੱਲੀਆਂ ਸੀ ਤੇ ਗੁਰੂ ਮਹਾਰਾਜ ਦੇ ਵਿਰੋਧ ਵਿੱਚ, ਉਹਨਾਂ ਨਾਲ ਨਹੀਂ, ਕੋਈ ਤਰ੍ਹਾਂ ਦੇ ਲੋਕ ਵੀ ਨੇ। ਪਰ ਸਾਨੂੰ ਅਕਾਲ ਤਖਤ ਸਾਹਿਬ ਵੱਲੋਂ ਜੋ ਵੀ ਫਰਮਾਨ ਹੁੰਦਾ ਹੈ ਜਾਂ ਜੋ ਰਹਿਤ ਮਰਿਆਦਾ ਵਿੱਚ ਲਿਖਿਆ, ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰਾ ਨਾਹੀ, ਦਸਵੇਂ ਪਾਤਸ਼ਾਹ ਜੀ ਦੇ ਵੀ ਬਚਨ ਆ ਕਿ ਮੈਨੂੰ ਤਾਂ ਰਹਿਤ ਮਰਿਆਦਾ ਪਿਆਰੀ ਆ, ਰਹਿਣੀ ਰਹੈ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸ ਕਾ ਚੇਰਾ। ਤਾਂ ਰਹਿਤ ਮਰਿਆਦਾ ਤੋਂ ਬਿਨਾਂ ਕੋਈ ਸਿੱਖ ਨਹੀਂ ਕਹਾ ਸਕਦਾ। ਰਹਿਤ ਬਿਨਾਂ ਸਿੱਖ ਨਾਹਿ ਕਹਾਵੇ, ਰਹਿਤ ਬਿਨਾਂ ਦਰ ਚੋਟਾਂ ਖਾਵੇ। ਰਹਿਤ ਤੋਂ ਬਿਨਾਂ ਕੋਈ ਸਿੱਖ ਨਹੀਂ। ਤਾਂ ਇਹ ਚੀਜ਼ਾਂ ਜਿਹੜੀਆਂ ਬੱਜਰ ਕੁਰਹਿਤ ਆ, ਕੇਸ ਕਤਲ ਕਰਵਾਉਣੇ ਵੱਡਾ ਗੁਨਾਹ, ਬੱਜਰ ਤੋਂ ਭਾਵ ਵੱਡੀ ਗਲਤੀ ਹੈ।
ਰੋਮਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ, ਤੰਬਾਕੂ ਨਹੀਂ ਵਰਤਣਾ ਚਾਹੀਦਾ। ਮਹਾਰਾਜ ਨੇ ਆਖਿਆ, ਰਾਮ ਰਾਈਏ, ਮੀਣੇ, ਮਸੰਦ, ਇਹਨਾਂ ਸੰਪਰਦਾਵਾਂ ਨੂੰ ਪੰਥ ਵਿੱਚੋਂ ਛੇਕਿਆ ਗਿਆ, ਉਹਦੇ ਕਾਰਨ ਸੀਗੇ। ਅੰਤ ਵਿੱਚ ਮੈਂ ਕਹਾਂਗਾ, ਜੇ ਇਹ ਭੁੱਲ ਬਖਸ਼ਾ ਕੇ ਅੰਮ੍ਰਿਤ ਛਕ ਕੇ ਪੰਥ ਵਿੱਚ ਰਲਣਾ ਚਾਹੁੰਦੇ ਆ, ਪੰਜ ਪਿਆਰੇ ਸਿੰਘ ਸਹਿਬਾਨ ਇਹਨਾਂ ਦਾ ਸਵਾਗਤ ਕਰਦੇ ਆ, ਫਿਰ ਇਹਨਾਂ ਨਾਲ ਸਾਂਝ ਹੋ ਸਕਦੀ ਆ। ਤਾਂ ਪੂਰੀ ਗੱਲ ਸਾਨੂੰ ਸੁਣਨੀ ਚਾਹੀਦੀ ਆ। ਅਧੂਰਾ ਗਿਆਨ ਖਤਰਨਾਕ ਹੁੰਦਾ ਹੈ, ਹਾਨੀਕਾਰਕ ਹੁੰਦਾ। ਭੁੱਲ ਚੁੱਕ ਦੀ ਖਿਮਾ ਜੀ। ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਸਤਿਗੁਰੂ ਮਹਾਰਾਜ ਮਿਹਰਮਤ ਕਰਨ, ਤਰਸ ਕਰਨ, ਬੰਦਗੀ ਦੀ ਦਾਤ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।